ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਸੀਂ ਜਾਣਦੇ ਹੋ ਨਾ ਕਿ ਹਰ ਸਾਲ ਮੇਲਾ ਲੱਗਦਾ ਯੂਨੀਵਰਸਿਟੀ। ਇਸ ਸਾਲ ਵੀ ਮਾਰਚ ਦੇ ਯੂਨੀਵਰਸਿਟੀ 'ਚ ਮੇਲਾ ਲੱਗਣਾ ਹੈ ਤੇ ਮੇਲੇ ਉੱਪਰ ਕਈ ਸਾਰੇ ਕਿਸਾਨ ਵੀਰਾਂ ਨੂੰ ਨਗਦ ਇਨਾਮ ਦੇ ਕੇ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਤੇ ਇਹਦੇ ਵਿੱਚ ਵੱਖ-ਵੱਖ 7 ਕੈਟਾਗਰੀ ਨੇ। ਜੇਕਰ ਤੁਸੀਂ ਆਪਣੇ ਆਪ ਨੂੰ ਕਿਸੇ ਕੈਟਾਗਰੀ ਦੇ ਵਿੱਚ ਇਨਾਮ ਦਾ ਹੱਕਦਾਰ ਸਮਝਦੇ ਹੋ ਤਾਂ ਤੁਸੀਂ ਜਿਹੜਾ ਹੈਗਾ ਫਾਰਮ ਭਰ ਸਕਦੇ ਹੋ। ਫਾਰਮ ਕਿੱਥੋਂ ਮਿਲੇਗਾ, ਕਿਵੇਂ ਭਰਨਾ, ਇਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਪਹਿਲਾਂ 7 ਕੈਟਾਗਰੀ ਕਿਹੜੀਆਂ ਇਹ ਦੇਖ ਲਓ, ਠੀਕ ਹੈ। ਤਾਂ ਇਹ ਫਾਰਮ ਆਪਾਂ 15 ਜਨਵਰੀ 2025 ਤੱਕ ਲੁਧਿਆਣੇ ਜਮ੍ਹਾਂ ਕਰਾਉਣਾ ਹੈਗਾ। ਪੂਰਾ ਐਡਰੈਸ ਵੀ ਤੁਹਾਡੇ ਨਾਲ ਸਾਂਝਾ ਕਰਦਾ ਮੈਂ। ਤਾਂ ਕੀ ਕੀ ਹੈ, ਇਨਾਮ ਕਿੰਨਾ, ਕਿਹੜੀ ਕਿਹੜੀ ਕੈਟਾਗਰੀ ਹੈ। ਪਹਿਲੀ ਕੈਟਾਗਰੀ ਹੈ ਮੁੱਖ ਮੰਤਰੀ ਖੇਤੀ ਅਵਾਰਡ। ਪੰਜਾਬ ਰਾਜ ਵਿੱਚ ਮੁੱਖ ਫਸਲਾਂ ਦੀ ਵਧੀਆ ਤਰੀਕੇ ਨਾਲ ਖੇਤੀ ਕਰਨ ਵਾਲੇ ਜਿਹੜੇ ਕਿਸਾਨ ਹੈਗੇ ਆ ਉਹ ਇਹ 'ਚ ਭਾਗ ਲੈ ਸਕਦੇ ਆ। 25,000 ਰੁਪਈਆ ਨਗਦ ਇਨਾਮ ਦਿੱਤਾ ਜਾਊਗਾ, ਨਾਲ ਸ਼ਲਾਘਾ ਪੱਤਰ ਦਿੱਤਾ ਜਾਊਗਾ। ਦੂਜਾ ਹੈ ਮੁੱਖ ਮੰਤਰੀ ਬਾਗਬਾਨੀ ਅਵਾਰਡ। ਇਹਦੇ ਲਈ ਕੋਈ ਵੀ ਕਿਸਾਨ, ਦੇਖੋ ਸਾਰੇ ਇਨਾਮ ਵਾਸਤੇ ਕਿਸਾਨ ਵੀਰ ਤੇ ਕਿਸਾਨ ਬੀਬੀਆਂ ਦੋਨੋਂ ਅਪਲਾਈ ਕਰ ਸਕਦੇ ਆ। ਜਿਨ੍ਹਾਂ ਨੇ ਬਾਗਬਾਨੀ ਦੇ ਖੇਤਰ ਦੇ ਵਿੱਚ ਵਿਸ਼ੇਸ਼ ਪ੍ਰਾਪਤੀਆਂ ਕੀਤੀਆਂ ਉਹ ਇਸ ਇਨਾਮ ਵਾਸਤੇ ਅਪਲਾਈ ਕਰ ਸਕਦੇ ਆ। 25,000 ਰੁਪਇਆ ਤੇ ਸ਼ਲਾਘਾ ਪੱਤਰ 'ਚ ਦਿੱਤਾ ਜਾਊਗਾ। ਤੀਜੀ ਕੈਟਾਗਰੀ ਹੈਗੀ ਹੈ CRI pumps award, ਪਾਣੀ ਦੀ ਸੰਭਾਲ ਹਿੱਤ ਨਵੀਆਂ ਤਕਨੀਕਾਂ। ਕਿ ਉਹ ਕਿਸਾਨ ਜਿਹੜੇ ਸਿੰਚਾਈ ਦੀਆਂ ਨਵੀਆਂ ਤਕਨੀਕਾਂ ਅਪਣਾਉਂਦੇ ਆ ਉਹ ਇਸ ਵਿੱਚ ਪਾਰਟੀਸਪੇਟ ਕਰ ਸਕਦੇ ਆ। 10,000 ਰੁਪਏ ਇਨਾਮ ਤੇ ਨਾਲ ਜਿਹੜਾ ਹੈਗਾ ਸ਼ਲਾਘਾ ਪੱਤਰ ਮਿਲੂਗਾ। ਚੌਥਾ ਹੈ CRI pumps award ਵਿਕਸਿਤ ਖੇਤੀ ਮਸ਼ੀਨਰੀ। ਖੇਤੀ ਵਿੱਚ ਵਿਕਸਿਤ ਨਵੀਂ ਵਿਕਸਿਤ ਮਸ਼ੀਨਰੀ ਦੀ ਵਰਤੋਂ ਕਰਨ ਵਾਲੇ ਗਾਂਹ ਵਧੂ ਕਿਸਾਨ ਨੂੰ ਇਨਾਮ ਦਿੱਤਾ ਜਾਊਗਾ। 10,000 ਰੁਪਏ ਤੇ ਸ਼ਲਾਘਾ ਪੱਤਰ ਜਿਹੜਾ ਹੈਗਾ ਨਾਲ ਦਿੱਤਾ ਜਾਊਗਾ। ਪੰਜਵਾਂ ਹੈਗਾ CRI pumps award ਜੈਵਿਕ ਖੇਤੀ ਕਰਨ ਵਾਲੇ। ਜਿਹੜੇ ਮੇਰੇ ਕਿਸਾਨ ਵੀ ਜੈਵਿਕ ਖੇਤੀ ਕਰਦੇ ਹੈ ਤੇ ਜੈਵਿਕ ਖੇਤੀ ਕਰਨ ਵਾਲੇ ਗਾਂਹ ਵਧੂ ਕਿਸਾਨ ਇਸ ਕੈਟਾਗਰੀ 'ਚ ਅਪਲਾਈ ਕਰ ਸਕਦੇ ਹੈ। ਉਹਨਾਂ ਨੂੰ 10,000 ਰੁਪਏ ਨਗਦ ਇਨਾਮ ਤੇ ਨਾਲ ਸ਼ਲਾਘਾ ਪੱਤਰ ਦਿੱਤਾ ਜਾਊਗਾ। ਛੇਵਾਂ ਹੈ ਸਰਦਾਰਨੀ ਪ੍ਰਕਾਸ਼ ਕੌਰ ਸਰਾਂ ਖੇਤੀ ਮੈਮੋਰੀਅਲ ਅਵਾਰਡ। ਜਿਹੜੇ ਕਿਸਾਨ ਵੀਰ ਜਾਂ ਕਿਸਾਨ ਬੀਬੀਆਂ ਬਾਗਬਾਨੀ ਤੇ ਫੁੱਲਾਂ ਦੀ ਖੇਤੀ ਦੇ ਸਹਾਇਕ ਧੰਦਿਆਂ ਵਿੱਚ ਮਾਰ ਕੇ ਮਾਰੇ ਨੇ ਉਹਨਾਂ ਨੂੰ ਇਨਾਮ ਦਿੱਤਾ ਜਾਊਗਾ। 5000 ਰੁਪਏ ਨਗਦ ਇਨਾਮ ਤੇ ਨਾਲ ਸ਼ਲਾਘਾ ਪੱਤਰ। ਸੱਤਵਾਂ ਹੈ ਜਥੇਦਾਰ ਗੁਰਦਿੱਤ ਸਿੰਘ ਮਾਹਲ ਯਾਦਗਾਰੀ ਅਵਾਰਡ। ਜਿਹੜੇ ਕਿਸਾਨ ਜਾਂ ਕਿਸਾਨ ਬੀਬੀਆਂ ਨੇ ਬਾਗਬਾਨੀ ਦੇ ਖੇਤਰ 'ਚ ਫਲਾਂ, ਸਬਜ਼ੀਆਂ ਤੇ ਫੁੱਲਾਂ ਦੀ ਕਾਸ਼ਤ ਵਿੱਚ ਜਿਹੜਾ ਹੈਗਾ ਚੰਗਾ ਨਮਾਨਾ ਖੱਟਿਆ, ਉਹਨਾਂ ਨੂੰ 10,000 ਰੁਪਏ ਅਤੇ ਨਾਲ ਸ਼ਲਾਘਾ ਪੱਤਰ ਦਿੱਤਾ ਜਾਊਗਾ।
ਕੋਈ ਵੀ ਕਿਸਾਨ ਇੱਕ ਤੋਂ ਵੱਧ ਅਵਾਰਡ ਵਾਸਤੇ ਅਪਲਾਈ ਕਰ ਸਕਦਾ ਹੈ। ਜਿੰਨੇ ਅਵਾਰਡ ਵਾਸਤੇ ਅਪਲਾਈ ਕਰਨਾ ਹੈ, ਉਨੀਆਂ ਅਲੱਗ-ਅਲੱਗ ਫਾਰਮ ਭਰਨੇ ਪੈਣਗੇ, ਇੱਕੋ ਫਾਰਮ ਤੇ ਨਹੀਂ ਹੋਣਾ, ਠੀਕ ਹੈ। ਫਾਰਮ ਕਿੱਥੋਂ ਮਿਲੇਗਾ? ਫਾਰਮ ਤੁਹਾਡੇ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਿਪਟੀ ਡਾਇਰੈਕਟਰ ਤੋਂ ਮਿਲ ਜਾਏਗਾ, ਖੇਤੀ ਖੋਜ ਕੇਂਦਰਾਂ ਦੇ ਡਾਇਰੈਕਟਰ ਸਾਹਿਬਾਨ ਤੋਂ ਮਿਲ ਜਾਏਗਾ, ਜ਼ਿਲ੍ਹਾ ਪਸਾਰ ਮਾਹਰਾਂ ਦੇ ਦਫ਼ਤਰ ਤੋਂ ਮਿਲ ਜੂਗਾ, ਮੁੱਖ ਖੇਤੀਬਾੜੀ ਅਫਸਰ ਦੇ ਦਫ਼ਤਰ ਤੋਂ ਮਿਲ ਸਕਦਾ ਹੈ, ਬਾਗਬਾਨੀ ਵਿਭਾਗ ਦੇ ਡਿਪਟੀ ਡਾਇਰੈਕਟਰ ਸਾਹਿਬਾਨ ਦੇ ਦਫ਼ਤਰ ਤੋਂ ਮਿਲ ਸਕਦਾ ਹੈ, ਠੀਕ ਹੈ, ਜਾਂ ਫਿਰ ਲੁਧਿਆਣੇ ਇਹ ਪਸਾਰ ਸਿੱਖਿਆ ਡਾਇਰੈਕਟੋਰੇਟ ਦੇ ਦਫ਼ਤਰ ਤੋਂ ਵੀ ਲੈ ਸਕਦੇ ਹੋ। ਇਹ ਤੁਸੀਂ ਫਾਰਮ ਉੱਥੋਂ ਲੈ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਚਲੇ ਜਾਓ, ਉੱਥੋਂ ਮਿਲ ਜਾਏਗਾ, ਠੀਕ ਹੈ। 15 ਜਨਵਰੀ 2025 ਤੱਕ ਭਰ ਕੇ ਇਹ ਜਮ੍ਹਾਂ ਕਿੱਥੇ ਕਰਾਉਣਾ ਹੈ? ਨਿਰਦੇਸ਼ਕ ਪਸਾਰ ਸਿੱਖਿਆ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ, ਠੀਕ ਹੈ। ਮੁੱਖ ਦਫ਼ਤਰ ਤੱਕ ਪਹੁੰਚਾਉਣੀ ਜ਼ਰੂਰੀ ਹੈ। ਉਹ ਮੈਂ ਦੱਸ ਦਿੱਤਾ ਤੁਹਾਨੂੰ ਕਿ ਅਵਾਰਡ ਲਈ ਜਿਹੜਾ ਹੈਗਾ ਅਲੱਗ-ਅਲੱਗ ਐਪਲੀਕੇਸ਼ਨ ਦਿੱਤੀ ਜਾਊਗੀ। ਜਿਹੜੇ ਕਿਸਾਨ ਪਹਿਲਾਂ ਮੁੱਖ ਮੰਤਰੀ ਅਵਾਰਡ ਜਿੱਤ ਚੁੱਕੇ ਹਨ, ਉਹ ਆਪਣੀਆਂ ਅਰਜ਼ੀਆਂ ਨਹੀਂ ਭੇਜ ਸਕਦੇ, ਠੀਕ, ਇਹ ਚੀਜ਼ ਦਾ ਧਿਆਨ ਰੱਖਣਾ। ਤਾਂ ਅਰਜ਼ੀਆਂ ਭੇਜਣ ਦੀ ਅਖੀਰਲੀ ਮਿਤੀ ਹੈ 15 ਜਨਵਰੀ 2025 ਤੇ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਡਾਕਟਰ ਮੱਖਣ ਸਿੰਘ ਭੁੱਲਰ, ਨਿਰਦੇਸ਼ਕ ਪਸਾਰ ਸਿੱਖਿਆ, Punjab agriculture university Ludhiana. Phone number note ਕਰ ਲਓ, 0161 240 1960। ਇੱਥੇ ਕਾਲ ਕਰੋਗੇ ਤਾਂ ਉਹਨਾਂ ਤੋਂ ਐਕਸਟੈਂਸ਼ਨ 214 ਮੰਗੋਗੇ, ਤੁਹਾਡੇ ਡਾਕਟਰ ਸਾਹਿਬ ਨਾਲ ਗੱਲ ਹੋ ਜਾਏਗੀ। ਤਾਂ ਇਸ ਵਾਰ ਇਹਨਾਂ 7 ਅਵਾਰਡ ਦੇ ਵਿੱਚੋਂ 50% ਅਵਾਰਡ ਆਪਣੇ ਚੈਨਲ ਨਾਲ ਜੁੜੇ ਹੋਏ ਕਿਸਾਨ ਵੀਰਾਂ ਨੂੰ ਆਉਣੇ ਚਾਹੀਦੇ ਹੈ ਤੇ ਜੋ ਵੀ ਵੀਰ ਇਸ ਕੈਟਾਗਰੀ ਦੇ ਨਾਲ ਜੁੜੇ ਹੋਏ ਹੈ, ਆਪਣੀ ਆਪਣੀ ਕੈਟਾਗਰੀ 'ਚ ਅਪਲਾਈ ਜ਼ਰੂਰ ਕਰਿਓ ਜੋ। ਧੰਨਵਾਦ ਦੋਸਤੋ, ਮਿਹਰਬਾਨੀ।